ਜਪੋ ਸਤਨਾਮ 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 ਜੀ। Waheguru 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 ਜੀ। ਜਪੋ ਸਤਨਾਮ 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 ਜੀ। Waheguru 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 ਜੀ। थोड़ा दर्द सहना पड़ेगा, हमने सब कीड़ा चुन चुन के निकाल लेना है। ਪਰ ਅੱਜ ਜਿਹੜੇ ਹਾਲਾਤਾਂ 'ਚ ਰਵੀ ਪਹੁੰਚਿਆ, ਇਦਾਂ ਦੇ ਹਾਲਾਤਾਂ 'ਚ ਕੋਈ ਪਹੁੰਚੇ ਨਾ ਭਰਾਵੋ। ਇਦਾਂ ਦੇ ਹਾਲਾਤ ਨਾ ਕਿਸੇ ਦੇ ਬਣਨ ਜਿਹਨੂੰ ਜਿਉਂਦੇ ਜੀ ਕੀੜੇ ਖਾਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀ ਇੱਕ ਬਜ਼ੁਰਗ ਆ, ਸੜਕ ਤੇ ਤੁਰਿਆ ਜਾਂਦਾ, ਉਹਦੇ ਕੀੜੇ ਪਏ ਹੋਏ ਆ, ਪੂਰਾ ਹੱਥ ਉਹਦਾ ਕੀੜੇ ਖਾ ਰਹੇ ਆ। ਇਸ ਵਕਤ ਦੇ ਮਾਰੇ ਹੋਏ ਇਨਸਾਨ ਦਾ ਤੁਹਾਨੂੰ ਹੱਥ ਤਾਂ ਨਹੀਂ ਅਸੀਂ ਨੇੜਿਓਂ ਦਿਖਾ ਪਾਵਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਵੀਡੀਓ ਹੈ ਜਿਹੜੀ ਇਹ ਡਿਲੀਟ ਹੋ ਜਾਣੀ ਆ। ਜਿਹੜੀ ਹਾਲਤ ਉਹਦੀ ਵੀਰ ਦੇ ਹੱਥ ਦੀ ਆ, ਉਹ ਆਪਾਂ ਦਿਖਾ ਨਹੀਂ ਸਕਦੇਗੇ। ਪਰ ਅੱਜ ਦਾ ਇਨਸਾਨ ਕਿਸ ਕਦਰ ਲਾਚਾਰ ਹੋ ਜਾਂਦਾ, ਉਹ ਜ਼ਰੂਰ ਦੇਖਿਓ, ਧਿਆਨ ਦਿਓ। ਆਹ ਕੀੜੇ ਆ ਜੀ ਜਿਹੜੇ ਰਵੀ ਦੇ ਹੱਥ ਨੂੰ ਖਾਈ ਜਾਂਦੇ ਆ। ਦੇਖੋ, ਆਹ ਕੀੜੇ ਆ ਜਿਹੜੇ ਉਹਦੇ ਹੱਡੀਆਂ ਨੂੰ ਵੀ ਖਾਈ ਜਾਂਦੇ ਆ। ਆਹ ਕੀੜੇ ਆ ਜਿਹੜੇ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਖਾਈ ਜਾਂਦੇ ਆ। ਇਹ ਉਹ ਕੀੜੇ ਆ ਜਿਹੜੇ ਸਾਡੇ ਸਿਸਟਮ ਨੂੰ ਚਲਾਈ ਜਾਂਦੇ। ਇਹ ਉਹ ਕੀੜੇ ਆ ਜਿਹੜੇ ਸਾਡੇ ਭਰਾਵਾਂ ਨੂੰ, ਭੈਣਾਂ ਨੂੰ, ਬਾਪੂਆਂ ਨੂੰ, ਬਜ਼ੁਰਗਾਂ ਨੂੰ ਖਾਈ ਜਾਂਦੇ। ਇਹ ਰਵੀ ਜਿਹੜਾ ਵੀਰ ਬੈਠਾ ਇੱਥੇ, ਨਾਮ ਦੱਸਦਾ ਆਪਣਾ ਰਵੀ, ਉਹਨੂੰ ਖਾ ਰਹੇ ਨੇ। ਮਾਸਕ ਦਿਓ ਇੱਕ। ਤੇ ਇਸ ਤਰ੍ਹਾਂ ਦੇ ਹਾਲਾਤ ਅੱਜ ਸਾਡੇ ਪੰਜਾਬ ਦੀਆਂ ਸੜਕਾਂ ਤੇ ਦੇਖਣ ਨੂੰ ਮਿਲ ਰਹੇ ਨੇ। ਇਸ ਤਰ੍ਹਾਂ ਦੇ ਹਾਲਾਤ ਅੱਜ ਉਹ ਗੁਰੂਆਂ ਦੀ, ਪੀਰਾਂ ਦੀ ਬਖਸ਼ੀ ਹੋਈ ਇਸ ਧਰਤੀ ਤੇ ਦੇਖਣ ਨੂੰ ਮਿਲ ਰਹੇ ਨੇ। ਇਹ ਬੜੇ ਸ਼ਰਮ ਦੀ ਗੱਲ ਆ, ਬੜੀ ਦੁੱਖ ਦੀ ਗੱਲ ਆ। ਇਹ ਬੰਦਾ ਮੈਂਟਲੀ ਠੀਕ ਨਹੀਂਗਾ, ਅਪਸੈਟ ਆ। ਇਹ ਜਿਹੜਾ ਇਹਦਾ ਹੱਥ ਆ, ਇੱਕ ਘੰਟੇ 'ਚ ਨਹੀਂ ਇਦਾਂ ਹੋਇਆਗਾ, ਇਹ ਹੁਣੇ ਹੀ ਨਹੀਂ ਹੋਇਆ, ਕਈ ਦਿਨਾਂ ਤੋਂ ਇਹ ਜ਼ਖਮ ਆ। ਉਹ ਮੈਂਟਲੀ ਹੋਣ ਕਰਕੇ ਹੱਥਾਂ ਤੇ ਉਹਨੇ ਛਾਪਾਂ ਛੱਲੇ ਪਾਏ ਆ, ਰਬੜਾਂ ਚਾੜੀਆਂ, ਉਹਨੇ ਖੂਨ ਰੋਕਤਾ, ਹੱਥ ਦੇ ਵਿੱਚ ਜ਼ਖਮ ਬਣ ਗਿਆ। ਜ਼ਖਮ ਬਣਦਾ ਬਣਦਾ ਹੱਥ ਸੁੱਜ ਗਿਆ ਤੇ ਹੁਣ ਕਰੀਬ ਦੋ ਉਂਗਲਾਂ ਤਾਂ ਜਮਾਂ ਖਤਮ ਹੋ ਗਈਆਂ ਉਹਦੀਆਂ।
ਤੇ ਤੀਸਰੀ ਚੀਚੀ ਦੇ ਨਾਲ ਦੀ ਜਿਹੜੀ ਉਂਗਲ ਆ, ਉਹਦੇ ਤੇ ਉਹਨੇ ਇੱਕ ਛਾਪ ਪਾਈ ਹੋਈ ਆ, ਤੇ ਇੱਕ ਜਿਹੜਾ ਆਪਾਂ ਟੂਟੀ ਨੂੰ, ਪਾਈਪ ਨੂੰ ਰੋਕਣ ਵਾਸਤੇ ਇੱਕ ਲੌਕ ਹੁੰਦਾ ਜਿਹੜਾ ਉਹ ਨਟ ਨਾਲ ਕੱਸਦਾ, ਉਹ ਪਾਇਆ ਹੋਇਆ ਛਾਪ ਵਾਂਗੂ, ਤੇ ਉਹ ਵਿੱਚ ਵੜਿਆ ਪਿਆ ਮਾਸ ਦੇ ਅੰਦਰ। ਤੇ ਕੀੜੇ ਨਿੱਕੇ ਨਿੱਕੇ ਬਰੀਕ ਕੀੜੇ ਉਹਦੀਆਂ ਹੱਡੀਆਂ ਵੀ ਚੱਬ ਚੱਬ ਕੇ ਖਾਈ ਜਾਂਦੇ। ਤੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਭਾਈ। ਇਹ ਕਿਵੇਂ ਇਹਨਾਂ ਹਾਲਾਤਾਂ 'ਚ ਪਹੁੰਚਿਆ, ਇਹ ਕਿਉਂ ਇਹਨਾਂ ਹਾਲਾਤਾਂ 'ਚ ਪਹੁੰਚਿਆ, ਇਹ ਹਜੇ ਇਹ ਸਵਾਲ ਦਾ ਜਵਾਬ ਸਮੇਂ ਦੇ ਨਾਲ ਪਤਾ ਲੱਗੂਗਾ। ਪਰ ਅੱਜ ਜਿਹੜੇ ਹਾਲਾਤਾਂ 'ਚ ਰਵੀ ਪਹੁੰਚਿਆ, ਇਦਾਂ ਦੇ ਹਾਲਾਤਾਂ 'ਚ ਕੋਈ ਪਹੁੰਚੇ ਨਾ ਭਰਾਵੋ। ਇਦਾਂ ਦੇ ਹਾਲਾਤ ਨਾ ਕਿਸੇ ਦੇ ਬਣਨ ਜਿਹਨੂੰ ਜਿਓੰਦੇ ਜੀ ਕੀੜੇ ਖਾਣ। ਥੱਲੇ ਕਰ ਦੇ ਕੋਈ। Waheguru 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 ਜੀ। ਜਪੋ ਸਤਨਾਮ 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 ਜੀ। Waheguru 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 ਜੀ। ਜਪੋ ਸਤਨਾਮ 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 ਜੀ। Waheguru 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 ਜੀ।
ਸਤਨਾਮ ਅੱਗੇ ਮੇਰਾ
थोड़ा दर्द सहना पड़ेगा, हमने सब कीड़ा चुन चुन के निकाल लेना है। ਸਤਨਾਮ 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 ਜੀ। Waheguru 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 ਜੀ। ਜਪੋ ਸਤਨਾਮ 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 ਜੀ। Waheguru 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 ਜੀ। ਜਪੋ ਸਤਨਾਮ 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 ਜੀ। Waheguru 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 ਜੀ।
ਨੇੜੇ ਆ ਨੇੜੇ।
waheguru. ਨਹੀਂ, ਇਹ ਬਾਹਰ ਆਪਣੀ ਪਲਾ ਬਚ ਗਈ ਆ ਉਂਗਲ ਤੇਰੀ, ਇਹ ਵੀ ਬਚ ਗਈ। ਆ ਉਂਗਲ ਦਾ ਖਤਰਾ ਥੋੜਾ ਜਿਹਾ। ਸਕਰਬ ਕਰੋ ਹੁਣ, ਬਸ ਪੱਟੀ ਕਰੀਏ ਇਹਦੇ। ਸਕਰਬ ਕਰਕੇ ਉਸ ਤੋਂ ਬਾਅਦ।